ਓ ਨਾਨਕਾ ਵੇ ਦੂਰ ਕਾਹਤੋਂ ਤੇਰਾ ਨਨਕਾਣਾ ਏ, ਨਾਨਕਾ ਵੇ ਦੂਰ ਕਾਹਤੋਂ ਤੇਰਾ ਨਨਕਾਣਾ ਏ, ਦੇਹਾਂ ਤੇ ਪਾਬੰਦੀਆਂ ਸਾਡਾ ਬੰਦ ਆਉਣਾ ਜਾਣਾ ਏ।
ਨਾਨਕਾ ਵੇ
ਦੂਰ ਕਾਹਤੋਂ ਤੇਰਾ ਨਨਕਾਣਾ ਏ। ਓ ਤੂੰ ਤੇ ਬਾਬਾ ਧਰਮਾਂ ਦੀ ਕੰਧ ਹੀ ਢਾਹ ਗਿਓ, ਜਾਤਾਂ ਪਾਤਾਂ ਭਰਮਾਂ ਦੀ ਮੁਕਾ ਗਿਓ।
ਵੰਡ ਸੀ ਓ ਜਾਤਾਂ ਪਾਤਾਂ ਭਰਮਾਂ ਦੀ ਵੰਡ ਸੀ ਮੁਕਾ ਗਿਓ।
ਓ ਧਰਤੀ ਤੇਰੀ ਨੂੰ ਚੀਰੇ, ਓ ਧਰਤੀ ਤੇਰੀ ਨੂੰ ਚੀਰੇ,
ਕਾਹਤੋਂ ਤਾਰਾਂ ਦਾ ਏ ਤਾਣਾ ਏ।
ਓ ਦੇਹਾਂ ਤੇ ਪਾਬੰਦੀਆਂ ਸਾਡਾ ਬੰਦ ਆਉਣਾ ਜਾਣਾ ਏ।
ਨਾਨਕਾ ਵੇ ਦੂਰ ਕਾਹਤੋਂ ਤੇਰਾ
ਨਨਕਾਣਾ ਏ, ਨਾਨਕਾ ਵੇ ਦੂਰ ਕਾਹਤੋਂ ਤੇਰਾ ਨਨਕਾਣਾ ਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰਕਾਸ਼ ਪੁਰਬ ਗੁਰੂ ਨਾਨਕ ਪਾਤਸ਼ਾਹ ਜੀ ਦਾ ਦੀ ਧਰਤੀ ਦੇ ਉੱਤੇ ਬੜੇ ਚਾਵਾਂ ਦੇ ਨਾਲ ਤੇ ਖੁਸ਼ੀਆਂ ਦੇ ਨਾਲ, ਬੜੀਆਂ ਰੌਣਕਾਂ ਦੇ ਨਾਲ ਮਨਾਇਆ ਜਾ ਰਿਹਾ। ਤੇ ਜਿਹੜੀ ਸਾਂਝ ਹੈ ਨਾ ਭਾਈ Mardana ਦੀ ਤੇ ਬਾਬੇ ਨਾਨਕ ਦੀ, ਉਹ ਧੁਰੋਂ ਹੀ ਚੱਲਦੀ ਆਈ ਹੈ। ਤੇ ਗੁਰੂ ਨਾਨਕ ਸਾਹਿਬ ਆਪਣੀਆਂ ਜਿਹੜੀਆਂ ਚਾਰ ਉਦਾਸੀਆਂ ਨੇ, ਉਹਨਾਂ ਦੀ ਸ਼ੁਰੂਆਤ ਵੀ ਭਾਈ Mardana ਦੇ ਨਾਲ ਹੀ ਕਰਦੇ ਨੇ। ਤੇ ਜਦੋਂ ਭਾਈ Mardana ਜੀ ਇਸ ਜਹਾਨ ਤੋਂ ਚਲੇ ਜਾਂਦੇ ਨੇ, ਤਾਂ ਉੱਥੇ ਹੀ ਉਹ ਆਪਣੀਆਂ ਧਾਰਮਿਕ ਯਾਤਰਾਵਾਂ ਜਿਹੜੀਆਂ ਨੇ ਸਮਾਪਤ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਤੇ ਆ ਕੇ ਵਸੇਬਾ ਕਰਦੇ ਨੇ ਤੇ ਖੇਤੀ ਕਰਨੀ ਸ਼ੁਰੂ ਕਰ ਦਿੰਦੇ ਨੇ। ਇੱਥੇ ਹੀ ਮਹਾਰਾਜ ਨੇ ਕਿਹਾ ਸੀ ਕਿ ਉੱਤਮ ਖੇਤੀ, ਮੱਧਮ ਵਪਾਰ ਤੇ ਨਖਿੱਧ ਚਾਕਰੀ। ਭਾਈ Mardana ਦੀ ਜਿਹੜੀ ਸਾਂਝ ਹੈ ਗੁਰੂ ਸਾਹਿਬ ਦੇ ਨਾਲ, ਕਿਉਂਕਿ ਗੁਰੂ ਸਾਹਿਬ ਜ਼ਾਤਾਂ ਪਾਤਾਂ, ਫਿਰਕਿਆਂ ਤੋਂ, ਮਜ਼ਹਬਾਂ ਤੋਂ, ਧਰਮਾਂ ਦੀਆਂ ਵੰਡਾਂ, ਵਿਤਕਰਿਆਂ, ਵਿੱਥਾਂ ਤੋਂ ਬਹੁਤ ਉੱਤੇ ਸੋਚਦੇ ਸਨ ਤੇ ਉਹਨਾਂ ਦੇ ਵੱਲੋਂ ਦਿੱਤੀ ਗਈ ਬਾਣੀ ਦਾ ਜਿਹੜਾ ਫਲਸਫਾ ਹੈ, ਉਹ ਵੀ ਪੂਰੀ ਮਨੁੱਖਤਾ ਦੇ ਲਈ ਹੈ ਤੇ ਸਮੁੱਚੀ ਇਨਸਾਨੀਅਤ ਦੇ ਲਈ ਹੀ ਉਹਨਾਂ ਨੇ ਇੱਕ ਮਾਰਗਦਰਸ਼ਨ ਕੀਤਾ ਹੈ ਤੇ ਸਮੁੱਚੀ ਇਨਸਾਨੀਅਤ ਦਾ ਜਿਹੜਾ ਹੈ ਉਹ ਰਾਹ ਦਸੇਰਾ ਸਨ। ਤਾਂ ਅੱਜ ਸਾਡੇ ਨਾਲ ਕੌਣ ਨੇ? ਇਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਦੁਨਿਆਵੀ ਨਾਮ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹਨਾਂ ਨੂੰ ਬਾਬੇ ਕੇ ਕਿਹਾ ਜਾਂਦਾ ਹੈ।
ਹਾਂਜੀ, ਮਰਦਾਨੇ ਕੇ।
ਇਹਨਾਂ ਨੂੰ ਮਰਦਾਨੇ ਕੇ ਕਿਹਾ ਜਾਂਦਾ ਹੈ ਤੇ ਅਮੀਰਜ਼ਾਦੇ ਕਿਹਾ ਜਾਂਦਾ ਹੈ ਇਹਨਾਂ ਨੂੰ। ਤੇ ਇਹ ਬਹੁਤ ਸਾਰੀਆਂ, ਕਿਉਂਕਿ ਕਲਾਕਾਰੀ ਦੇ ਵਿੱਚ ਜਿਹੜਾ ਨਾਮ ਹੈ, ਉਸ ਤੌਰ ਦੇ ਉੱਤੇ ਇਹਨਾਂ ਨੂੰ Marasi ਵੀ ਕਿਹਾ ਜਾਂਦਾ ਹੈ।
Bhand ਵੀ ਕਿਹਾ ਜਾਂਦਾ ਜੀ, Marasi ਵੀ ਕਿਹਾ ਜਾਂਦਾ
ਜੀ। ਤੇ ਅੱਜ ਸਾਡੇ ਨਾਲ ਜ਼ਿਲ੍ਹਾ ਪਟਿਆਲਾ ਦਾ ਘੜਾਮ ਪਿੰਡ ਹੈ, ਘੜਾਮ ਪਿੰਡ ਤੋਂ ਇਹ ਮੰਡਲੀ ਹੈ ਜਿਹੜੀ ਸ਼ਾਮਿਲ ਹੋਈ ਹੈ। ਜੇਕਰ ਅਸੀਂ ਇਹਨਾਂ ਦੇ ਨਾਵਾਂ ਦੀ ਗੱਲ ਕਰੀਏ ਤਾਂ ਮੰਗਾ ਜੀ ਸਾਡੇ ਨਾਲ ਨੇ, ਸੋਨੂ ਜੀ ਨੇ ਤੇ ਸਾਬੀ ਜੀ ਨੇ। ਤਾਂ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਤੁਹਾਡੀ ਜਿਹੜੀ ਸਾਂਝ ਹੈ ਤੇ ਤੁਹਾਨੂੰ ਬਾਬੇ ਕੇ ਕਿਹਾ ਜਾਂਦਾ ਹੈ ਤੇ ਤੁਹਾਡਾ ਘਰ ਬੜਾ ਵੱਡਾ ਹੋ ਜਾਂਦਾ ਹੈ ਇਸ ਦੇ ਨਾਲ।
ਹਾਂਜੀ।
ਤੇ ਇਹ ਨਾਂ ਜਿਹੜਾ ਤੁਹਾਨੂੰ ਦਿੱਤਾ ਗਿਆ, ਕੀ ਕੁਝ ਪਿਛੋਕੜ ਦੇ ਵਿੱਚ ਦੱਸਣਾ ਚਾਹੋਗੇ?
ਮਹਾਰਾਜ, ਗੱਲ ਇਹ ਆ ਵੀ ਗੁਰੂ ਨਾਨਕ ਸਾਹਿਬ ਦੀ ਮਹਾਰਾਜ ਤੁਸੀਂ ਲਾਡਲੀਆਂ ਫੌਜਾਂ ਜੋ ਗੁਰੂ ਨਾਨਕ ਸਾਹਿਬ ਨਾਲ ਭਾਈ Mardana ਜੀ ਆ, ਜਿਹਦੇ ਅੰਸ਼ਾਂ ਚੋਂ ਅਸੀਂ ਮਹਾਰਾਜ ਗੱਲ ਇਹ ਆ ਵੀ ਜਿੱਥੋਂ ਤੱਕ ਗੁਰੂ ਦਾ ਸਿੱਖ ਆ, ਸਾਡਾ ਮਾਣ ਸਤਿਕਾਰ ਬੜਾ ਕਰ ਰਹੇ, ਗੁਰੂਆਂ ਦੇ ਨਾਂ ਨੂੰ ਕਰ ਰਹੇ, ਮਾਣ ਸਤਿਕਾਰ ਕਰ ਰਹੇ ਮਹਾਰਾਜ। ਤੇ ਅਸੀਂ ਜੀ ਇਸ ਗੁਰੂ ਦੀ ਲਾਡਲੀਆਂ ਫੌਜਾਂ ਦੇ ਇਹਨਾਂ ਦੇ ਆਸਰੇ ਤੇ ਸਿਫਤ ਗੁਰੂਆਂ ਦੀ ਗਾਉਣੀ ਆ, ਸ਼ਬਦ ਗਾਉਣੇ ਆ, ਮਾੜਾ ਕਰਮ ਨਹੀਂ ਕਰਨਾ। ਸਾਨੂੰ ਕੋਈ ਦੇ ਦੇ ਖੈਰ ਪਾ ਦੇ ਤਾਂ ਵੀ ਭਲਾ, ਨਾ ਕੋਈ ਪਾਵੇ ਤਾਂ ਵੀ ਭਲਾ। ਹਰ ਇੱਕ ਦੀ ਸੁੱਖ ਮੰਗਣੀ, ਸੁਬਾਹ ਉੱਠਦੇ ਆ ਸੁੱਖ ਮੰਗਣੀ ਆ ਵੀ ਮਹਾਰਾਜ ਮੇਰੇ ਸਿੱਖਾਂ ਸੇਵਕਾਂ ਨੂੰ, ਗੁਰੂ ਦੇ ਸਿੱਖਾਂ ਲਾਡਲੀਆਂ ਫੌਜਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਜ਼ਿਆਦਾ ਦੇ, ਇਹ ਗਰੀਬਾਂ ਨੂੰ ਵੰਡ ਕੇ ਖਾਣ। ਤੇ ਗਰੀਬਾਂ ਨੂੰ ਮਹਾਰਾਜ ਤੁਸੀਂ ਦਾਨ ਦਕਸ਼ਨਾ ਕਰ ਰਹੇ ਜੋ, ਗੁਰੂ ਦੀ ਲਾਡਲੀਆਂ ਫੌਜਾਂ ਮੋੜ ਮੋੜ ਤੇ ਲੰਗਰ ਲਵਾਏ ਨੇ, ਬੜੀਆਂ ਪਾਤਸ਼ਾਹੀਆਂ ਲਾਈਆਂ ਜੋ, ਤੇ ਮਹਾਰਾਜ ਮੀਰਜ਼ਾਦੇ ਮਰਦਾਨੇ ਕੇ ਵੀ ਤੁਹਾਡੇ ਦੁਆਰਿਆਂ ਦੇ ਆਸਰੇ ਆ। ਇਸ ਤਰ੍ਹਾਂ ਰੱਬ ਤੁਹਾਨੂੰ ਖੁਸ਼ੀ ਦਾ ਟਾਈਮ ਦੇਵੇ ਤੇ ਅਸੀਂ ਵੀ ਆਣ ਕੇ ਟਾਈਮ ਨਾਲ ਮੰਗੀਏ, ਬੇਟਾਈਮੇ ਨਹੀਂ ਮੰਗਤ, ਟਾਈਮ ਦੇ ਮੰਗਤੇ ਆ। ਹਾਂਜੀ ਮਹਾਰਾਜ।
ਤੁਹਾਡੀ ਕਿੰਨਵੀਂ ਪੀੜ੍ਹੀ ਦੇ ਵਿੱਚ ਇਹ ਜਿਹੜੀ ਚੱਲ ਰਹੀ ਹੈ ਇਸ ਵੇਲੇ?
ਮਹਾਰਾਜ ਪੀੜ੍ਹੀ ਤੇ ਬਹੁਤ ਦੂਰ ਤੱਕ ਚੱਲ ਗਈ ਆ। ਤੇ ਅਨਪੜ੍ਹ ਮੀਰਜ਼ਾਦੇ Marasi ਪੜ੍ਹੇ ਤੇ ਨਹੀਂ, ਉਹਦਾ ਪੀੜ੍ਹੀ ਬਹੁਤ ਦੂਰ ਤੱਕ ਚੱਲ ਗਈ ਆ, ਪਰ ਨਾ ਗੁਰੂਆਂ ਦੇ ਨਾਂ ਨੂੰ ਮਹਾਰਾਜ ਅਸੀਂ ਮੀਰਜ਼ਾਦੇ ਸਾਡੇ ਵੱਡ ਵਡੇਰੇ ਵੀ ਇਸੇ 'ਚ ਗੁਰੂ ਦੇ ਸਿੱਖਾਂ ਨਾਲ ਚੱਲੇ ਆਏ ਆ, ਤੇ ਅਸੀਂ ਵੀ ਗਾੜੀ ਮਹਾਰਾਜ ਤੁਸੀਂ ਗੁਰੂ ਦੀ ਲਾਡਲੀਆਂ ਫੌਜਾਂ ਦੇ ਤੁਹਾਡੇ ਨਾਲ ਹੈ, ਅਸੀਂ ਵੀ ਜੋ ਮਾਲਕ ਦਾ ਹੁਕਮ ਆ ਸੱਚੇ ਪਾਤਸ਼ਾਹ ਦਾ, ਗੁਰੂ ਨਾਨਕ ਸਾਹਿਬ ਦਾ, ਉਸ ਹੁਕਮ ਦੇ ਵਿੱਚ ਚੱਲੇ ਆਉਣ ਡੇ ਮਹਾਰਾਜ।
ਰਿਮ ਰਿਮ ਬਰਸੇ ਅੰਮ੍ਰਿਤ ਧਾਰ, ਰਿਮ ਰਿਮ ਬਰਸੇ ਅੰਮ੍ਰਿਤ ਧਾਰ, ਲਿਆ ਗੁਰੂ ਨਾਨਕ ਨੇ ਅਵਤਾਰ, ਵਿੱਚ ਨਨਕਾਣੇ
ਦੇ ਆਇਆ
ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਹੋ ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ,
ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਉਹ ਛਾਵਾਂ ਦਾ ਛਾਏ ਤੇ ਪੀਰਾਂ ਦਾ ਪੀਰੇ, ਕਾਲੂ ਦਾ ਦਲਾਰਾ
ਭੈਣ ਨਾਨਕੀ ਦਾ ਵੀਰ।
ਛਾਵਾਂ ਦਾ ਛਾਏ ਤੇ ਨਾਨਕੀ ਦਾ ਵੀਰ, ਕਾਲੂ ਦਾ
ਦਲਾਰਾ ਭੈਣ ਨਾਨਕੀ ਦਾ ਵੀਰ। ਜਾਵਾਂ ਚਰਨਾਂ ਤੋਂ ਬਲਿਹਾਰ,
ਮੱਥਾ ਚੁੰਮੇ ਸੌ ਸੌ ਵਾਰ, ਜਾਵਾਂ ਚਰਨਾਂ ਤੋਂ ਬਲਿਹਾਰ, ਮੱਥਾ ਚੁੰਮੇ ਸੌ ਸੌ ਵਾਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ
ਦੇ ਆਇਆ ਭੈਣ ਨਾਨਕੀ ਦਾ ਵੀਰ।
ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਉਹ ਇੱਕ ਪਾਸੇ ਬਾਲਾ ਏ ਤੇ ਦੂਜੇ ਪਾਸੇ Mardana ਏ, ਇਹਨਾਂ ਦਾ ਪਿਆਰ ਸੱਚਾ ਜਾਣਦਾ ਜ਼ਮਾਨਾ ਏ। ਉਹ ਇੱਕ ਪਾਸੇ ਬਾਲਾ ਏ ਤੇ ਦੂਜੇ ਪਾਸੇ Mardana ਏ,
ਇਹਨਾਂ ਦਾ ਪਿਆਰ ਸੱਚਾ ਜਾਣਦਾ ਜ਼ਮਾਨਾ ਏ।
Mardana ਵਜਾਉਂਦਾ ਜਦੋਂ ਰਬਾਬ, ਸਤਿਗੁਰੂ ਹੁੰਦੇ ਬੜਾ ਨਿਹਾਲ, ਵਿੱਚ ਨਨਕਾਣੇ
ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਜਦੋਂ ਅਮੀਰਜ਼ਾਦਿਆਂ ਦੇ ਘਰ ਬੱਚਾ ਪੈਦਾ ਹੁੰਦਾ ਹੈ ਤੇ ਕੀ ਉਹ ਆਪਣੇ ਵੱਡ ਵਡੇਰਿਆਂ ਨੂੰ ਵੇਖ ਕੇ ਹੈ ਜਿਹੜਾ ਉਹ ਨਾਲ ਸ਼ੁਰੂ ਕਰ ਦਿੰਦਾ ਹੈ ਗਾਉਣਾ ਉਦੋਂ ਤੋਂ ਹੀ?
ਸਾਡੇ ਮਹਾਰਾਜ ਬਲੱਡ ਦੇ ਵਿੱਚ ਹੀ ਹੈ ਜੀ। ਗੁਰੂ ਨਾਨਕ ਸਾਹਿਬ ਨੇ ਐਸਾ ਉਹਦੀ ਅੰਮ੍ਰਿਤ ਛਕਾਇਆ ਵਾ ਜਿਹੜਾ ਸਾਡੇ ਬਲੱਡ ਦੇ ਵਿੱਚ ਪੈ ਗਿਆ।
ਖੂਨ ਦੇ ਵਿੱਚ ਹੀ ਹੈ।
ਖੂਨ ਦੇ ਵਿੱਚ ਹੀ ਹੈ।
ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਸ਼ਾਦੀ ਹੋਈ ਸੀ, ਵਿਆਹ ਹੋਇਆ ਸੀ ਮਹਾਰਾਜ, ਭਾਈ Mardana ਜੀ ਨੂੰ ਉਹਨਾਂ ਗੁਰੂਆਂ ਨੇ ਆਖਿਆ ਵੀ ਜੋ ਕੁਝ ਮੰਗਣਾ ਮੰਗ ਲਓ। ਉਹਨਾਂ ਆਖਿਆ ਮਹਾਰਾਜ ਤੁਹਾਡਾ ਦਿੱਤਾ ਬਹੁਤ ਕੁਛ ਆ। ਫੇਰ ਦੂਜੀ ਵਾਰ ਹੁਕਮ ਲਾਇਆ, ਉਹਨਾਂ ਆਖਿਆ ਮਹਾਰਾਜ ਤੁਹਾਡਾ ਦਿੱਤਾ ਬਹੁਤ ਕੁਛ ਆ। ਜਦੋਂ ਤੀਜੀ ਵਾਰ ਹੁਕਮ ਲਾਇਆ, ਉਹਨਾਂ ਆਖਿਆ ਮਹਾਰਾਜ ਐਸਾ ਅੰਮ੍ਰਿਤ ਛਕਾਓ ਮੇਰੇ ਮੂੰਹ 'ਚ ਐਸਾ ਰਸ, ਮੂੰਹ ਰਾਸੀ, ਜਿੱਥੋਂ Marasi ਕਿਹਾ ਗਿਆ ਆ, ਐਸਾ ਅੰਮ੍ਰਿਤ ਛਕਾਓ ਮਹਾਰਾਜ ਮੇਰੀ ਜ਼ਬਾਨ ਤੇ ਮੋਹਰ ਲਾ ਦਿਓ। ਉਹਨਾਂ ਫਿਰ ਐਸਾ ਅੰਮ੍ਰਿਤ ਛਕਾਇਆ ਮਹਾਰਾਜ ਜ਼ਬਾਨ ਤੇ ਮੋਹਰ ਲਾ ਦਿੱਤੀ। ਹੋ ਜੀਵ ਜੰਚੜੀ ਬਾਬੇ ਨਾਨਕ ਦੀ, ਜੀਵ ਜੰਚੜੀ ਬਾਬੇ ਨਾਨਕ ਦੀ, ਵਜਨ ਤੂਤੀਆਂ ਨਾਲ ਨਗਾਰਿਆਂ ਦੇ। ਗੁਰੂ ਨਾਨਕ ਦੇ ਕੱਪੜੇ ਕੇਸਰੀ ਨੇ ਤੇ ਜੋੜਾ ਮੜਿਆ ਹੋਇਆ ਨਾਲ ਸਿਤਾਰਿਆਂ ਦੇ। ਗੁਰੂ ਨਾਨਕ ਜੰਜ ਵਿੱਚ ਐ ਸ਼ੋਭੇ ਜਿਵੇਂ ਚੰਨ ਛੋਂਦਾ ਵਿੱਚ ਤਾਰਿਆਂ ਦੇ। ਆਓ ਨੀ ਸੁਲੱਖਣੀ ਦਾ ਵੇਖੀਏ ਪਰੌਣਾ ਹੜ, ਆਓ ਨੀ, ਆਓ ਨੀ ਸੁਲੱਖਣੀ ਦਾ ਵੇਖੀਏ ਪਰੌਣਾ, ਨਾਲ ਲੈ ਕੇ ਆ ਗਿਆ ਸਾਧੂਆਂ ਦਾ ਟਾਣਾ। ਇੱਕੋ ਜਿਹਾ ਰੂਪ ਹੁਣ ਭੇਤ ਸਭ ਦਾ ਨਹੀਂ ਆਇਆ, ਕੋਈ ਨਾ ਕੋਈ ਨਾ ਬਰਾਤੀ ਉਹਦੇ ਨਾਲ ਸਜਦਾ। ਆਓ ਨੀ ਸੁਲੱਖਣੀ ਦਾ ਵੇਖੀਏ ਪਰੌਣਾ, ਨਾਲ ਲੈ ਕੇ ਆ ਗਿਆ ਸਾਧੂਆਂ ਦਾ ਟਾਣਾ। ਇੱਕੋ ਜਿਹਾ ਰੂਪ ਹੁਣ
ਭੇਤ ਸਭ ਦਾ ਜੀ ਹੈ, ਕੋਈ ਨਾ
ਉਹ ਕੋਈ ਨਾ ਬਰਾਤੀ ਉਹਦੇ ਨਾਲ ਸਜਦਾ।
ਆਓ ਨੀ ਸੁਲੱਖਣੀ ਦਾ ਵੇਖੀਏ ਪਰੌਣਾ।
ਓਏ ਹੱਥਾਂ ਵਿੱਚ ਤਸਬੀਹਾਂ ਪੈਰਾਂ 'ਚ ਖੜਾਵਾਂ ਨੇ, ਸਿਰਾਂ ਉੱਤੇ ਗੱਜ ਗੱਜ ਲੰਮੀਆਂ ਜੜਾਵਾਂ ਨੇ।
ਹੱਥਾਂ ਵਿੱਚ ਤਸਬੀਹਾਂ ਪੈਰਾਂ 'ਚ ਖੜਾਵਾਂ ਨੇ,
ਸਿਰਾਂ ਉੱਤੇ ਗੱਜ ਗੱਜ ਲੰਮੀਆਂ ਜੜਾਵਾਂ ਨੇ।
ਓ ਨੀਵੇਂ ਨੀਵੇਂ ਚੋਲੇ ਪਾਏ ਮੱਥੇ ਤੇ ਭਬੂਤੀ ਲਾਈ, ਨੀਵੇਂ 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 ਚੋਲੇ ਪਾਏ ਮੱਥੇ ਤੇ ਭਬੂਤੀ ਲਾਈ, ਵੇਖਿਆ ਜਿਨ੍ਹਾਂ ਦੇ ਕੋਲੋਂ ਡਰ ਲੱਗਦਾ ਨਹੀਂ ਆਇਆ, ਕੋਈ ਨਾ ਕੋਈ ਨਾ ਬਰਾਤੀ ਉਹਦੇ ਨਾਲ
ਰੰਗ ਰੰਗ ਦਾ। ਆਓ ਨੀ ਸੁਲੱਖਣੀ ਦਾ ਵੇਖੀਏ ਪਰੌਣਾ।
ਮੂਲੇ ਦੇ ਘਰ ਜੰਜ ਨਾਨਕ ਦੀ ਆਈ ਏ, ਸ਼ਹਿਰ ਬਟਾਲੇ ਵਿੱਚ ਮੱਚ ਗਈ ਦਹਾਈ ਏ।
ਓ ਮੂਲੇ ਦੇ ਘਰ ਜੰਜ ਨਾਨਕ ਦੀ ਆਈ ਏ, ਸ਼ਹਿਰ ਬਟਾਲੇ ਵਿੱਚ ਮੱਚ ਗਈ ਦਿਖਾਈ ਏ।
ਉਹ ਕਰਦੇ ਮਖੌਲ ਆਇਆ ਕੁੜੀਆਂ ਦਾ ਟਾਣਾ ਹੜ, ਕਰਦੇ ਕਰਦੇ ਮਖੌਲ ਆਇਆ ਕੁੜੀਆਂ ਦਾ ਟਾਣਾ, ਨਾਨਕ ਪਿਆਰਾ ਸਾਨੂੰ ਬੜਾ ਲੱਗਦਾ ਨਹੀਂ ਆਇਆ, ਕੋਈ ਨਾ ਕੋਈ ਨਾ ਬਰਾਤੀ ਉਹਦੇ ਨਾਲ ਸਜਦਾ।
ਆਓ ਨੀ ਸੁਲੱਖਣੀ ਦਾ ਵੇਖੀਏ ਪਰੌਣਾ।
ਆਓ ਨੀ ਸੁਲੱਖਣੀ ਦਾ ਵੇਖੀਏ ਪਰੌਣਾ, ਨਾਲ ਲੈ ਕੇ ਆ ਗਿਆ ਸਾਧੂਆਂ ਦਾ ਟਾਣਾ। ਇੱਕੋ ਜਿਹਾ ਰੂਪ ਹੁਣ ਭੇਤ ਸਭ ਦਾ ਨਹੀਂ ਆਇਆ, ਕੋਈ ਨਾ ਕੋਈ ਨਾ ਬਰਾਤੀ ਉਹਦੇ ਨਾਲ ਸਜਦਾ।
ਉਹ ਨਿੰਦਰਾ ਤੇ ਕਹਿੰਦੀ ਮਾਤਾ ਕੰਧ ਢਹਿ ਜਾਣੀ ਏ, ਇਹ ਨਾ ਮਾਂ ਢਹਿਣੀ ਏ ਤਾਂ ਚਾਰ ਜੁਗ ਰਹਿਣੀ ਏ।
ਓਏ ਮਾਈ ਕਹਿੰਦੀ ਨੀ ਗਿਰਾਵੇ ਕੰਧ ਢਹਿ ਜਾਣੀ ਏ, ਇਹ ਨਾ ਮਾਤਾ ਢਹਿਣੀ ਏ ਤੇ ਚਾਰ ਜੁਗ ਰਹਿਣੀ ਏ।
ਚਾਰ ਜੁਗ ਰਹਿਣੀ ਏ, ਨਿਸ਼ਾਨੀ ਕੱਚੀ ਕੰਧ ਦੀ ਚਾਰ ਜੁਗ,
ਚਾਰ ਜੁਗ ਰਹੇਗੀ ਨਿਸ਼ਾਨੀ ਕੱਚੀ ਕੰਧ ਦੀ। ਮੇਲਾ ਲੱਗਿਆ ਕਰੂ ਨੀ ਕੰਧ ਸਭ ਦਾ ਨਹੀਂ ਆਇਆ, ਕੋਈ ਨਾ ਕੋਈ ਨਾ ਬਰਾਤੀ ਉਹਦੇ ਨਾਲ ਸਜਦਾ।
ਆਓ ਨੀ ਸੁਲੱਖਣੀ ਦਾ ਵੇਖੀਏ ਪਰੋਣਾ। ਮਹਾਰਾਜ ਜੀ ਸਰਦਾਰ ਦੇ ਕਾਕਾ ਹੋਵੇ, ਵਿਆਹ ਹੋਵੇ, ਸਾਨੂੰ ਵੇਲਾ ਕੋਈ ਸੂਟ ਦਿੰਦਾ, ਕੋਈ ਕੰਬਲ ਦਿੰਦਾ, ਕੋਈ ਲੋਈ ਦਿੰਦਾ ਆ। ਇਹ ਗੁਰੂਆਂ ਦੇ ਬੋਲੇ ਟੱਲ ਆ। ਅਸੀਂ ਮਹਾਰਾਜ ਮੀਰਜ਼ਾ ਤੇ Marasi ਮਰਦਾਨੇ ਕੇ ਆਪਣੇ ਗੁਰੂ ਦੀ ਲਾਡਲੀਆਂ ਫੌਜਾਂ ਦੇ ਨਾਲ ਹੀ ਚੱਲੇ ਆਏ ਆ ਤੇ ਹੁਣ ਵੀ ਮਹਾਰਾਜ ਨਾਲ ਹੀ ਆ ਜਿੱਥੋਂ ਤੱਕ ਵੀ ਆ। ਹਾਂਜੀ।
Satinder sartaj ਨੇ ਨਾ ਇੱਕ ਪਿੱਛੇ ਜਿਹੇ ਹੈ ਜਿਹੜਾ ਧਾਰਮਿਕ ਗੀਤ ਗਾਇਆ ਸੀ ਤੇ ਉਸ ਦੇ ਵਿੱਚ ਭਾਈ Mardana ਤੇ ਬਾਬੇ ਨਾਨਕ ਦਾ ਜ਼ਿਕਰ ਕੀਤਾ ਗਿਆ ਸੀ। ਤੇ ਡਾਕਟਰ ਜਸਬੀਰ ਸਿੰਘ ਮੰਡ ਦੀ ਜਿਹੜੀ ਕਿਤਾਬ ਦੇ ਵਿੱਚੋਂ ਹਵਾਲਾ ਲਿਆ ਉਹਨਾਂ ਨੇ ਇਸ ਚੀਜ਼ ਦਾ, ਤੇ ਉਹਦੇ ਵਿੱਚ ਉਹਨਾਂ ਨੇ ਇਸ ਪ੍ਰਸੰਗ ਨੂੰ ਦੱਸਿਆ ਕਿ ਜਦੋਂ ਭਾਈ Mardana ਜੀ ਇਸ ਜਹਾਨ ਤੋਂ ਕੂਚ ਕਰਨ ਲੱਗੇ ਤੇ Baba nanak ਉਹਨਾਂ ਨੂੰ ਆਪਣੀ ਬੁੱਕਲ ਦੇ ਵਿੱਚ ਲੈਂਦੇ ਨੇ ਤੇ ਭਾਈ Mardana ਜੀ ਕਹਿੰਦੇ ਨੇ ਕਿ ਬਾਬਾ ਜਦੋਂ ਫੇਰ ਕਿਤੇ ਮਿਲਿਆ ਤੇ ਪਛਾਣ ਲਵੀਂ।
ਹਾਂਜੀ, ਹਾਂਜੀ। ਹਾਂਜੀ।
ਤੇ ਇਹ ਮਰਦਾਨੇ ਕੇ ਜਿਹੜੇ ਨੇ ਉਸੇ ਤਰੀਕੇ ਦੇ ਨਾਲ ਬਾਬੇ ਦੀ ਬੁੱਕਲ ਦੇ ਵਿੱਚ ਅੱਜ ਵੀ ਸਾਂਭੇ ਹੋਏ ਨੇ।
ਅੱਜ ਵੀ ਮਹਾਰਾਜ ਸਾਂਭੇ ਆ ਜੀ।
ਪਿਆਰ ਮਿਲਦਾ ਸਾਨੂੰ, ਸਤਿਕਾਰ ਮਿਲਦਾ ਜੀ ਉਹਨਾਂ ਗੁਰੂ ਦੇ ਨਾਂ ਨੂੰ ਜੀ, ਗੁਰੂ ਨਾਨਕ ਸਾਹਿਬ ਦੇ ਨਾਮ ਨੂੰ ਜੀ।
ਗੁਰੂਆਂ ਦੇ ਨਾਂ ਨੂੰ ਜੀ।
ਐਸਾ ਉਹਨਾਂ ਨੇ ਅੰਮ੍ਰਿਤ ਛਕਾਇਆ ਸਾਨੂੰ, ਕੋਈ ਗੁਰੂ ਦਾ ਸਿੱਖ ਜਿਹੜਾ ਸਾਨੂੰ ਦਬਕਾ ਨਹੀਂ ਮਾਰਦਾ, ਸਾਨੂੰ
ਖਾਲੀ ਦਰ ਤੋਂ ਨਹੀਂ ਮੋੜਦਾ ਕੋਈ ਸਾਨੂੰ, ਉਹਨਾਂ ਗੁਰੂਆਂ ਦੇ ਨਾਂ ਨੂੰ।
ਰਜਾ ਕੇ ਘੱਲਦੇ ਜੀ। ਅਸੀਂ ਵੀ ਉਹਨਾਂ ਦੀ ਦੁਆਵਾਂ ਕਰਦੇ ਹਾਂ ਜੀ ਵੀ ਮਾਲਕ ਤੁਹਾਨੂੰ ਜ਼ਿਆਦਾ ਦੇਵੇ, ਮਾਲਕ ਤੁਹਾਡੇ ਨੈਣ ਪ੍ਰੈਣ ਚੱਲਦੇ ਰੱਖੇ ਜੀ, ਜਿਹੜੇ ਸਾਨੂੰ ਰਜਾਉਂਦੇ ਤੁਹਾਨੂੰ ਮਾਲਕ ਜ਼ਿਆਦਾ ਦੇਵੇ ਗੁਰੂ ਨਾਨਕ ਸਾਹਿਬ।
ਹੋਏ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਗੁਰੂ ਜੀ ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ।
ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਗੁਰੂ ਜੀ ਮੇਰੇ ਨੈਣ ਤਰਸਦੇ ਰਹਿੰਦੇ ਨੇ
ਨਨਕਾਣਾ ਵੇਖਣ ਨੂੰ। ਓਏ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ,
ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ।
ਵਾਜਾਂ ਵਾਲਿਆ ਤੇਰੇ ਸਕੂਲ ਅੰਦਰ, ਵਾਜਾਂ ਵਾਲਿਆ ਤੇਰੇ ਸਕੂਲ ਅੰਦਰ, ਮੈਂ ਤਾਂ ਸੁਣਿਆ ਲੱਗਦੀ ਫੀਸ ਕੋਈ ਨਾ। ਸੋਭਾ ਸੁਣ ਕੇ ਹੋ ਗਿਆ ਮੈਂ ਦਖਲ, ਤੇ ਦੇਣੇ ਪੈਣਗੇ ਦਸਾਂ ਦੇ ਰੀਸ ਕੋਈ ਨਾ। ਜਦੋਂ ਵਿੱਚ ਜਮਾਤ ਦੇ ਨਿਗਾਹ ਮਾਰੀ, ਤੇ ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਵਾਜਾਂ ਵਾਲਿਆ ਤੇਰੀਆਂ ਤੂੰ ਜਾਣੇ, ਤੇ ਕਰ ਸਕਦਾ ਤੂੰ ਸਾਹਾਂ ਦੀ ਰੀਸ ਕੋਈ ਨਾ। ਮੇਰੇ ਨੈਣ
ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਮੇਰੇ ਨੈਣ ਤਰਸਦੇ
ਰਹਿੰਦੇ ਨੇ ਨਨਕਾਣਾ ਵੇਖਣ ਨੂੰ।
ਕੱਚੇ ਕੋਠੇ ਨੂੰ ਜੇਕਰ ਲਿੰਬੀਏ ਨਾ, ਕੱਚੇ ਕੋਠੇ ਨੂੰ ਜੇਕਰ ਲਿੰਬੀਏ ਨਾ, ਤੇ ਉਹ ਵੀ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਰੁੱਸੇ ਲੜੇ ਨੂੰ ਜੇਕਰ ਮਨਾਈਏ ਨਾ, ਤੇ ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦਾ। ਚੁਗਲਖੋਰ ਨੂੰ ਜਿੰਨਾ ਵੀ ਰੋਕ ਲਈਏ, ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਜਿਹੜਾ ਆਪਣੇ ਗੁਰੂ ਦੇ ਰਾਹ ਤੇ ਨਹੀਂ ਚੱਲਦਾ, ਤੇ ਭੱਠਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ।
ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ,
ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ।
ਜਦੋਂ ਪ੍ਰਕਾਸ਼ ਪੁਰਬ ਆਉਂਦਾ ਹੈ ਤੇ ਜਿੱਥੇ ਸੰਗਤਾਂ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ, ਰੌਣਕਾਂ, ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ।
ਤੁਸੀਂ ਦੱਸੋ, ਤੁਹਾਡੇ ਵੱਲੋਂ ਵੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਅਸੀਂ ਇਸ ਵਾਰੀ ਮਹਾਰਾਜ ਦਾ ਇਹ ਸ਼ਬਦ ਪੜ੍ਹਨਾ ਹੈ, ਇਸ ਸ਼ਬਦ ਦੀ ਤਿਆਰੀ ਕਰਨੀ ਹੈ?
ਹਾਂਜੀ ਮਹਾਰਾਜ। ਮਹਾਰਾਜ, ਇਹ ਸ਼ਬਦ ਜਿਹੜੇ ਤੁਹਾਨੂੰ ਸੁਣਾਉਣ ਡਏ ਸਾਂ, ਇਹ ਵੀ ਮਹਾਰਾਜ ਗੁਰੂਆਂ ਦੇ ਨਾਂ ਤੇ ਸੁਣਾਉਣ ਡਏ। ਇਸੇ ਕਰਕੇ ਮਹਾਰਾਜ ਸਾਨੂੰ ਉਹਨਾਂ ਗੁਰੂਆਂ ਦਾ ਬੜਾ ਚਾਅ, ਸਾਨੂੰ ਮਹਾਰਾਜ ਉਹਨਾਂ ਦੀ ਛਤਰ ਛਾਇਆ ਨਾਲ ਪਏ ਫਿਰਦੇ ਆ ਮਹਾਰਾਜ, ਉਹਨਾਂ ਦਿੱਤਾ ਖਾ ਰਹੇ ਆ ਤੇ ਉਹੋ ਹੀ ਕਿਰਪਾ ਕਰਨ ਵਾਲੇ ਆ ਤੇ ਮਹਾਰਾਜ ਉਹਨਾਂ ਦਾ ਨਾਮ ਭਜਨ ਜਪੀਦਾ ਆ।
ਓ ਤੇਰੇ ਹੱਟ ਉੱਤੇ ਨਾਨਕ ਨੇ ਲੁੱਟ ਹੈ ਮਚਾਈ, ਤੇਰੇ
ਹੱਟ ਉੱਤੇ ਨਾਨਕ ਨੇ ਲੁੱਟ ਹੈ ਮਚਾਈ।
ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ,
ਜਾ ਕੇ ਮਾਲਕਾਂ ਦੇ ਕੋਲ ਜਾ ਕੇ ਚੁਗਲੀ ਲਗਾਈ।
ਭਾਈ ਭਾਈ ਦਾ ਹਿਸਾਬ ਪੂਰਾ ਹੋ ਗਿਆ,
ਭਾਈ ਭਾਈ ਦਾ ਹਿਸਾਬ ਪੂਰਾ ਹੋ ਗਿਆ।
ਗਿਆ ਨਾ ਨਵਾਬ ਕੋਲੋਂ ਬੋਲਿਆ।
ਓ ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਓ ਤੇਰੇ ਤੋਂ ਬਗੈਰ ਬਾਬਾ ਨਾਨਕਾ,
ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਓ ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਤੱਕੜੀ ਤੂੰ ਬਾਬਾ ਸੱਚ ਖੰਡ ਤੋਲਿਆ, ਇੱਕੋ
ਵੱਟੇ ਨਾਲ ਤੋਲੇ ਨਾ ਤੂੰ ਹੋਰ ਵੱਟਾ ਪਾਇਆ।
ਝੋਲੀਆਂ ਨਸੀਬਾਂ
ਵਾਲੇ ਭਰ ਕੇ,
ਲੈ ਕੇ ਝੋਲੀਆਂ ਨਸੀਬਾਂ ਵਾਲੇ ਭਰ ਕੇ,
ਰਹਿਮਤਾਂ ਦਾ ਹੱਟ ਤੁਸਾਂ ਖੋਲਿਆ।
ਓ ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਓ ਤੇਰੇ ਤੋਂ ਬਗੈਰ ਬਾਬਾ ਨਾਨਕਾ,
ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਪੂਜਦੇ ਨੇ ਥਾਵਾਂ ਪੈਰ ਜਿੱਥੇ ਜਿੱਥੇ ਪਾਏ, ਭਾਗ ਸੁੱਤੇ ਸੁਲਤਾਨਪੁਰ ਪਿੰਡ ਦੇ ਜਗਾਏ। ਕਾਇਦਾ ਸੱਤੇ ਜਸਪਾਲ ਸਾਂਝੇ ਪੀਰ ਦਾ, ਸੱਤੇ ਜਸਪਾਲ ਸਾਂਝੇ ਪੀਰ ਦਾ, ਬੈਠ ਕੇ ਫਿਰੋਜ਼ ਨਾਲ ਫੋਲਿਆ।
ਓ ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਓ ਤੇਰੇ ਤੋਂ ਬਗੈਰ ਬਾਬਾ ਨਾਨਕਾ,
ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਤੇਰੇ ਤੋਂ ਬਗੈਰ ਬਾਬਾ
ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਓ ਪੰਜਾਂ ਨੂੰ ਸਤਿਗੁਰ ਕਹਿੰਦੇ ਗਲ ਵਿੱਚ ਪੱਲਾ ਪਾ ਕੇ, ਪੰਜਾਂ ਨੂੰ ਸਤਿਗੁਰ ਕਹਿੰਦੇ ਗਲ ਵਿੱਚ ਪੱਲਾ ਪਾ ਕੇ,
ਮੈਨੂੰ ਵੀ ਸਿੰਘ ਸਜਾ ਲੋ ਅੰਮ੍ਰਿਤ ਦੀ ਬੂੰਦ ਛਕਾ ਕੇ, ਮੈਨੂੰ ਵੀ ਸਿੰਘ ਸਜਾ ਲੋ ਅੰਮ੍ਰਿਤ ਦੀ ਬੂੰਦ ਛਕਾ ਕੇ।
ਗਿੱਦੜਾਂ ਤੋਂ ਸ਼ੇਰ ਤੂੰ ਬਣਾਇਆ ਦਾਤਿਆ, ਬਣਾਇਆ ਦਾਤਿਆ।
ਓ ਗੁਰੂ ਵਾਲਾ ਮੈਨੂੰ ਵੀ
ਛਕਾਇਆ ਦਾਤਿਆ, ਸਾਨੂੰ ਕਿਹੜਾ ਮੁਖ ਤੂੰ ਛਕਾਇਆ ਦਾਤਿਆ। ਪੜ੍ਹ ਕੇ ਜੀ ਪੰਜ ਬਾਣੀਆਂ ਅੰਮ੍ਰਿਤ ਨੂੰ ਤਿਆਰ ਜੇ ਕੀਤਾ,
ਪੜ੍ਹ ਕੇ ਜੀ ਪੰਜ ਬਾਣੀਆਂ ਅੰਮ੍ਰਿਤ ਨੂੰ ਤਿਆਰ ਜੇ ਕੀਤਾ।
ਪੰਜਾਂ ਦੇ ਵਿੱਚ ਖਲੋ ਕੇ ਗੋਬਿੰਦ ਰਾਏ ਨੇ ਪੀਤਾ,
ਓ ਪੰਜਾਂ ਦੇ ਵਿੱਚ ਖਲੋ ਕੇ
ਗੋਬਿੰਦ ਰਾਏ ਨੇ ਪੀਤਾ। ਕਹਿੰਦਾ ਇਹਦਾ ਥੋੜ੍ਹਾ ਜਿਹਾ ਮੁੱਲ ਤਰ ਦੂੰ,
ਮੁੱਲ ਤਰ ਦੂੰ।
ਓ ਪੰਥ ਪਿੱਛੇ
ਸਾਰਾ ਪਰਿਵਾਰ ਵਾਰ ਦੂੰ ਦਾਤਾ, ਪੰਥ ਪਿੱਛੇ
ਸਾਰਾ ਪਰਿਵਾਰ ਵਾਰ ਦੂੰ।
ਕੌਮਾਂ ਪਿੱਛੇ ਕੁਰਬਾਨੀਆਂ ਹੁੰਦੀਆਂ ਨੇ, ਜਿਸ ਕੌਮ ਦੇ ਮਰਦ ਦਲੇਰ ਹੁੰਦੇ।
ਵਾਹ ਜੀ ਵਾਹ।
ਉਸ ਬੇਰੀ ਨੂੰ ਪੈਂਦੀਆਂ ਨੇ, ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਕੌਣ ਜਾਣਦਾ ਕਾਵਾਂ ਤੇ ਗਿੱਦੜਾਂ ਨੂੰ, ਬੰਦ ਪਿੰਜਰੇ ਦੇ ਵਿੱਚ ਸ਼ੇਰ ਹੁੰਦੇ ਆ। ਸ਼ੀਂਹਣੀ ਦਾ ਬੱਚਾ ਯਾਰੋ ਇੱਕ ਹੁੰਦਾ, ਲਾਏ ਸੂਰਿਆਂ ਨੇ ਵੀ ਢੇਰ ਹੁੰਦੇ ਆ। ਸਾਨੂੰ ਕਿਹੜਾ ਮੁਖ
ਤੂੰ ਛਕਾਇਆ ਦਾਤਿਆ ਸਾਨੂੰ ਕਿਹੜਾ ਮੁਖ ਤੂੰ ਛੁਕਾਇਆ ਦਾਤਿਆ।
ਓ ਸਤਿਗੁਰ ਮਿਹਰਾਂ ਦੇ ਦਾਤੇ ਸੁਣ ਕੇ ਗੱਲ ਹੱਸਣ ਲੱਗੇ।
ਓ ਸਤਿਗੁਰ ਮਿਹਰਾਂ ਦਾਤੇ ਸੁਣ ਕੇ ਗੱਲ ਹੱਸਣ ਲੱਗੇ।
ਸੁਣ ਕੇ ਗੱਲ ਹੱਸਣ ਲੱਗੇ, ਅਗਲੀ ਗੱਲ ਦੱਸਣ ਲੱਗੇ। ਸੁਣ ਕੇ ਗੱਲ ਹੱਸਣ ਲੱਗੇ, ਅਗਲੀ ਗੱਲ ਦੱਸਣ ਲੱਗੇ।
ਰਾਏ ਤੋਂ ਗੋਬਿੰਦ ਸਿੰਘ ਆਖੋ ਖਾਲਸਾ, ਆਖੋ ਖਾਲਸਾ। ਓ ਗੁਰੂ ਵਾਲਾ ਮੈਨੂੰ ਵੀ ਬਣਾ ਲਓ ਖਾਲਸਾ ਜੀ,
ਗੁਰੂ ਵਾਲਾ ਮੈਨੂੰ ਵੀ ਬਣਾ ਲਓ ਖਾਲਸਾ।
ਓ ਪੰਜਾਂ ਨੇ ਪੰਜ ਸਿਰ ਦਿੱਤੇ ਤਿੱਖੀ ਤਲਵਾਰ ਦੇ ਅੱਗੇ। ਪੰਜਾਂ ਨੇ ਪੰਜ ਸਿਰ ਦਿੱਤੇ
ਤਿੱਖੀ ਤਲਵਾਰ ਦੇ ਅੱਗੇ।
ਪਹਿਲਾਂ ਅਜ਼ਮਾਇਆ ਸਾਨੂੰ ਖੰਡੇ ਦੀ ਧਾਰ ਦੇ ਅੱਗੇ।
ਪਹਿਲਾਂ ਅਜ਼ਮਾਇਆ ਸਾਨੂੰ ਖੰਡੇ ਦੀ ਧਾਰ ਦੇ ਅੱਗੇ।
ਗਿੱਦੜਾਂ ਤੋਂ ਸ਼ੇਰ ਤੂੰ ਬਣਾਇਆ ਦਾਤਿਆ, ਬਣਾਇਆ ਦਾਤਿਆ। ਸਾਨੂੰ ਕਿਹੜਾ ਮੁਖ ਤੂੰ ਛਕਾਇਆ ਦਾਤਿਆ।
ਓ ਸਾਨੂੰ ਕਿਹੜਾ ਮੁਖ ਤੂੰ ਛਕਾਇਆ ਦਾਤਿਆ। ਹੁਣ ਲਾ ਲਓ ਵੀ ਜਿਸ ਤਰ੍ਹਾਂ ਕੋਈ ਸਮਾਂ ਚਾਰਾ ਜਿਸ ਤਰ੍ਹਾਂ ਵੀ ਚੱਲਣ ਡਿਆ ਕੋਈ ਵੀ ਆ, ਹੁਣ ਲੋਕਾਂ ਕੋਲੋਂ ਕੁਛ ਟਾਈਮ ਨਹੀਂ ਰਿਹਾ। ਨਹੀਂ ਤੇ ਪਹਿਲਾਂ ਜਿਹੜੇ ਭਾਈ ਮਰਦਾਨੇ ਦੀ ਅੰਸਾਂ ਸੀ, ਸਾਨੂੰ ਵਿਆਹਾਂ ਸ਼ਾਦੀਆਂ ਦੇ ਵਿੱਚ ਸੁਣਦੇ ਸੀ, ਬਿਠਾਉਂਦੇ ਸੀ। ਲਾ ਲਓ ਪਿਆਰ ਅਜੇ ਵੀ ਸਾਨੂੰ ਉਹ ਮਿਲ ਰਿਹਾ, ਪਰ ਅਜੇ ਸਮਾਂ ਨਹੀਂ ਜਿਸ ਤਰ੍ਹਾਂ ਕਿ ਜਾਂ ਬੈਠ ਕੇ ਬਰਾਤਾਂ ਆਉਂਦੀਆਂ ਸੀ, ਕਰਦੇ ਸੀ। ਅੱਜ ਕੱਲ੍ਹ ਡੀਜਾ ਚੱਲ ਗਿਆ ਜੀ, ਸਿਸਟਮ ਜਿਹੜਾ ਨਹੀਂ ਜੀ ਰਹਿਣ ਦਿੱਤਾ ਉਹਨਾਂ ਨੇ।
ਪੈਲਸਾਂ ਚੱਲ ਗਈਆਂ।
ਜਿਸ ਤਰ੍ਹਾਂ ਨੇ ਭਜਨ ਸੁਣਾਉਂਦੇ ਆ, ਕੋਈ ਸ਼ਬਦ ਸੁਣਾਉਂਦੇ ਆ, ਬੈਠ ਕੇ ਸੁਣਨ, ਵਿਚਾਰ ਕਰਨ। ਅੱਜ ਕੱਲ੍ਹ ਜੀ ਤੁਹਾਨੂੰ ਪਤਾ ਵਾ, ਵਿਆਹਾਂ ਸ਼ਾਦੀਆਂ ਦੇ ਵਿੱਚ ਮਾਡਲ ਏਰੀਆ, ਮਾਡਲ ਕੰਮ ਹੋਣ ਲੱਗ ਗਏ ਨੇ।
ਪਰ ਸਾਡਾ ਮਾਣ ਸਤਿਕਾਰ ਤਾਂ ਵੀ ਕਰ ਰਹੇ ਨੇ ਗੁਰੂ ਦੇ ਸਿੱਖ, ਸਾਡਾ ਮਾਣ ਸਤਿਕਾਰ ਕਰ ਰਹੇ, ਸਾਨੂੰ ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦੇ ਜੀ। ਇਹਨਾਂ ਗੁਰੂਆਂ ਦੇ ਸਿੱਖਾਂ ਨੇ ਬੜੀ ਕਿਰਪਾ ਬਾਬੇ ਨਾਨਕ ਦੀ, ਸਾਨੂੰ ਬੜਾ ਮਾਣ ਸਤਿਕਾਰ ਬੜਾ ਕਰ ਰਹੇ, ਸਾਡੇ ਨਾਲ ਪਿਆਰ ਕਰ ਰਹੇ ਨੇ, ਕਿਸੇ ਗੱਲ ਦੀ ਕਮੀ ਨਹੀਂ ਮਹਾਰਾਜ।
ਇਹ ਕਿਹਾ ਜਾਂਦਾ ਹੈ ਕਿ ਗੁਰੂ ਪਾਤਸ਼ਾਹ ਜਿਹੜੇ ਨੇ ਉਹ ਭਾਈ Mardana ਜੀ ਨੂੰ ਕਹਿੰਦੇ ਨੇ ਕਿ ਰਬਾਬ ਖਰੀਦ।
ਹਾਂਜੀ।
ਤੇ ਉਹ ਕਹਿੰਦੇ ਕਿ ਰਬਾਬ ਖਰੀਦਣ ਜੋਗੇ ਤੇ ਪੈਸੇ ਨਹੀਂ ਹੈਗੇ, ਤੇ ਬਾਬਾ ਕਹਿੰਦੇ ਕਿ ਤੁਸੀਂ ਇੰਜ ਕਰ, ਬੇਬੇ ਤੋਂ ਜਾਓ ਤੇ ਬੇਬੇ ਦੇ ਨਾਲ ਗੱਲ ਤੋਰੋ, ਤੇ ਬੇਬੇ ਨਾਨਕੀ ਹੈ ਜਿਹੜੇ ਉਹਨਾਂ ਨੂੰ ਮਾਇਆ ਦਿੰਦੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ Baba nanak ਕਹਿੰਦੇ ਨੇ ਕਿ ਭਾਈ ਫਿਰੰਦਾ ਜੀ ਨੇ, ਜਿਹੜੇ ਸਾਜ਼ਿੰਦੇ ਨੇ, ਉਹਨਾਂ ਦੇ ਕੋਲੋਂ ਰਬਾਬ ਲੈ ਕੇ ਆਓ।
ਹਾਂਜੀ,
ਤੇ ਉੱਥੋਂ ਫਿਰ ਉਹ ਰਬਾਬ ਹੈ ਜਿਹੜਾ ਖਰੀਦਿਆ ਜਾਂਦਾ ਹੈ, ਤੇ ਉਸ ਤੋਂ ਬਾਅਦ ਦੇ ਵਿੱਚ ਗੁਰੂ ਘਰ ਦੇ ਪਹਿਲੇ ਰਬਾਬੀ ਹੋਣ ਦਾ ਮਾਣ ਹੈ ਜਿਹੜਾ ਉਹ ਭਾਈ Mardana ਜੀ ਨੂੰ ਮਿਲਦਾ ਹੈ।
ਹਾਂਜੀ।
ਤੇ Baba nanak ਜਦੋਂ ਆਖਦੇ ਨੇ ਕਿ ਮਰਦਾਨਿਆ ਰਬਾਬ ਵਜਾ, ਬਾਣੀ ਆਈ ਏ, ਤਾਂ ਉਹ ਅਲੌਕਿਕ ਨਜ਼ਾਰਾ ਹੈ ਜਿਹੜਾ ਉਹ ਕਿਸ ਤਰੀਕੇ ਦਾ ਹੁੰਦਾ ਹੋਵੇਗਾ, ਉਹ ਅਸੀਂ ਇਹਨਾਂ ਸ਼ਬਦਾਂ ਦੇ ਵਿੱਚੋਂ ਹੀ ਤਲਾਸ਼ ਸਕਦੇ ਹਾਂ।
ਹਾਂਜੀ,
ਅਸੀਂ ਚਾਹਾਂਗੇ ਕਿ ਹੁਣ ਤੁਸੀਂ ਗੁਰੂ ਪਾਤਸ਼ਾਹ ਦੀ ਵਡਿਆਈ ਦੇ ਵਿੱਚ ਕੋਈ ਹੋਰ ਸ਼ਬਦ ਹੈ ਜਿਹੜੇ ਸਾਨੂੰ ਉਹ ਸੁਣਾਓ।
ਬਾਜਾਂ ਵਾਲੇ ਦੀ ਹੋ ਗਈ ਮਿਹਰਬਾਨੀ, ਜਿਹਨੇ ਸੋਹਣਾ ਜਿਹਾ ਪੰਥ ਤਿਆਰ ਕੀਤਾ। ਸਿਰ ਤੇ ਕੇਸ ਸੋਹਣੇ, ਵਿੱਚ ਕੰਘਾ ਸੋਹਣਾ, ਸੋਹਣੇ ਗੁੱਟ ਤੇ ਕੜਾ ਸਜਾ ਦਿੱਤਾ। ਅੰਮ੍ਰਿਤ ਛਕਾ ਕੇ ਖੰਡੇ ਦੀ ਧਾਰ ਵਾਲਾ, ਜਿਹਨੇ ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ। ਵਾਰੇ ਜਾਵਾਂ ਆਪਣੇ ਕਲਗੀਧਰ ਪਾਤਸ਼ਾਹ ਦੇ, ਤੇ ਜਿਹਨੇ ਕੋਈ ਸਬਕ ਪੜ੍ਹਾ ਦਿੱਤਾ।
ਓ ਦੇ ਜਾ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ, ਸੁਣ ਫਰਿਆਦ ਤੂੰ ਮੇਰੀ।
ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ, ਸੁਣ ਫਰਿਆਦ ਤੂੰ ਮੇਰੀ।
ਓ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ, ਸੁਣ ਫਰਿਆਦ ਤੂੰ ਮੇਰੀ। ਦਰ ਫੜਿਆ ਏ, ਚੈਂ ਕਰਿਆ ਏ, ਕਿੱਥੇ ਡੇਰਾ ਲਾਇਆ ਏ, ਤਾਂਘ ਮਿਲਣ ਦੀ ਲੈ ਕੇ
ਬੈਠਾ, ਵਕਤ ਤਕਦੀਰੀ ਆਇਆ ਏ। ਤਾਂਘ ਮਿਲਣ ਦੀ ਲੈ ਕੇ ਬੈਠਾ, ਵਕਤ ਤਕਦੀਰੀ ਆਇਆ ਏ।
ਹੋ ਗਿਆ ਬੇਹੋਸ਼, ਗੱਲ ਨਹੀਂ ਮੇਰੇ ਵੱਸ ਵਾਲੀ, ਜਾਨ ਗਮਾਂ ਨੇ ਘੇਰੀ। ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ, ਸੁਣ ਫਰਿਆਦ ਤੂੰ ਮੇਰੀ। ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ,
ਸੁਣ ਫਰਿਆਦ ਤੂੰ ਮੇਰੀ।
ਜਬ ਤੱਕ ਸੂਰਜ ਚੰਦ ਸਿਤਾਰੇ, ਇਹ ਜ਼ਮੀਨ ਅਸਮਾਨ ਰਹੂ, ਖੇਲੇ ਵਾਲਿਆ ਕਲਗੀਧਰ ਦਾ, ਜਗ ਤੇ ਸਦਾ ਈ ਨਾਮ ਰਹੂ।
ਖੇਲਿਆਂ ਵਾਲਿਆ ਕਲਗੀਧਰ ਦਾ, ਜਗ ਤੇ ਸਦਾ ਈ ਨਾਮ ਰਹੂ।
ਓ ਤਾਂਹੀ ਜੱਗ ਪੂਜਦਾ ਏ ਸੂਰਮੇ ਦਲੇਰ, ਤਾਂਹੀ ਕਰਦੇ ਮਰਦ ਦਲੇਰੀ।
ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ, ਸੁਣ ਫਰਿਆਦ ਤੂੰ ਮੇਰੀ। ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ, ਸੁਣ ਫਰਿਆਦ ਤੂੰ ਮੇਰੀ।
ਓ ਸੁਣ ਫਰਿਆਦ ਤੂੰ ਮੇਰੀ, ਸੁਣ ਫਰਿਆਦ ਤੂੰ ਮੇਰੀ। ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਫਤਿਹ। ਮਹਾਰਾਜ, ਸਾਥੋਂ ਜੇ ਕੋਈ ਮੀਰਜ਼ਾਦੇ ਮਰਾਸੀਆਂ ਤੋਂ ਕੋਈ ਗਲਤੀ ਹੋ ਗਈ ਹੋਵੇ ਤੇ ਮਹਾਰਾਜ ਸਾਨੂੰ ਮਾਫ਼ ਕਰਨਾ। ਮਹਾਰਾਜ, ਤੁਹਾਡੇ ਦੁਆਰਿਆਂ ਦੇ ਆਸਰੇ, ਗੁਰੂ ਦੀ ਲਾਡਲੀਆਂ ਫੌਜਾਂ ਜੋ, ਤੇ ਤੁਹਾਡੇ ਆਸਰੇ ਜੇ ਕੋਈ ਗਲਤੀ ਹੋ ਗਈ ਜੇ ਮਹਾਰਾਜ ਮਾਫ਼ ਕਰਨਾ ਸਾਨੂੰ।